ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤਾਂ ਅੱਜ ਅਸੀਂ ਲਿਆਂਦੇ ਜੀ ਲੀਡਰ ਸਾਈਕਲ, ਤਾਂ ਇਹਦੀ ਕਰਦੇ ਜੀ ਅੱਜ unboxing, ਤਾਂ ਕਰਦੇ ਸ਼ੁਰੂ। ਹੁਣ ਕਰਦੇ ਜੀ ਇਹਦੀ unboxing। ਇੱਕ ਮਿਲੀ ਸੀਟ ਦੇ ਨਾਲ, ਨਾਲ ਇੱਕ ਪਾਣੀ ਦੀ ਬੋਤਲ, ਨਾਲ ਮਿਲੀ ਚਾਬੀ ਤੇ ਸੀਟ ਬੋਲਟ, ਸੀਟ ਦਾ ਨਟ। ਹੁਣ ਪੂਰਾ ਫਰੇਮ ਕਰਦੇ ਹਾਂ ਅਸੀਂ। ਉਸ ਤੋਂ ਬਾਅਦ ਚਾਬੀ ਨਾਲ ਕਰ ਦੋ ਟਾਇਟ ਜੀ। ਹੁਣ ਕਰ ਦਿੰਦੇ ਸਿੱਧਾ ਤਾਂ ਜੋੜਦੇ ਆ ਹੈਂਡਲ।
ਸਹੀ ਹੈ, ਸਹੀ ਹੈ, ਬੋਲੋ, ਸਹੀ ਹੈ। ਘੁਮਾ ਕੇ।
ਕਟਿੰਗ ਕਰਦੇ ਯਾਰ। ਹੁਣ ਆ ਗਈ ਪੈਂਡਲ ਦੀ ਵਾਰੀ, ਪੈਂਡਲ ਕਰਦੇ ਟਾਇਟ।
ਇੱਥੋਂ ਨਹੀਂ ਘੁੰਮਣਾ, ਉਹਨੂੰ ਫੜ ਕੇ ਘੁਮਾ।
ਕਰਦੇ ਕਟਿੰਗ ਕਰਦੇ। ਚਾਬੀ ਨਾਲ ਚੰਗੀ ਤਰ੍ਹਾਂ ਕਰ ਸਕਦੇ ਨੇ ਪੈਂਡਲ ਵੀ।
ਉਹ ਕਿੱਥੇ ਗਿਆ ਪੁਰਜਾ?
ਕਰਦੇ ਕਟਿੰਗ। ਹੁਣ ਅਸੀਂ ਕਰ ਸਲਾਂਗੇ ਦੂਜਾ। ਹੁਣ ਆਪਣਾ ਹੋ ਗਿਆ ਸਾਈਕਲ ਰੈਡੀ। ਤੁਹਾਨੂੰ ਵੀਡੀਓ ਨੂੰ ਕਰ ਦਿਓ ਲਾਈਕ ਐਂਡ ਸਬਸਕ੍ਰਾਈਬ ਤੇ ਸ਼ੇਅਰ।